ਦੋ ਹਜ਼ਾਰ ਸਤਾਈ ਵਿਧਾਨ ਸਭਾ ਦੀਆਂ ਚੋਣਾਂ ਦਾ ਸੈਮੀਫਾਈਨਲ ਜਿਹੜਾ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਦੇਖਿਆ ਜਾ ਰਿਹਾ ਸੀਗਾ, ਲੇਕਿਨ ਉਹ ਸੈਮੀਫਾਈਨਲ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਝੋਲੀ ਪੈ ਗਿਆ, ਜਿੱਤ ਹਾਸਲ ਕਰ ਲਿੱਤੀ ਗਈ ਹੈ ਉੱਥੋਂ ਦੇ ਕੈਂਡੀਡੇਟ ਸੰਜੀਵ ਅਰੋੜਾ ਵੱਲੋਂ। ਸੋ ਤਰਨਤਾਰਨ ਦੇ ਵਿੱਚ ਇਸ ਵਕਤ ਮੌਜੂਦ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜਾ ਇੱਥੇ ਜਸ਼ਨ ਮਨਾਇਆ ਜਾ ਰਿਹਾ, ਢੋਲ ਢਮੱਕੇ ਦੇ ਨਾਲ ਪਟਾਕੇ ਚਲਾਏ ਗਏ ਨੇ, ਮਠਾਈਆਂ ਵੰਡੀਆਂ ਗਈਆਂ ਨੇ, ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਸੁਪਨਾ ਦੇਖਿਆ ਜਾ ਰਿਹਾ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜੀ ਸਰਕਾਰ ਹੈ ਉਹ ਰਿਪੀਟ ਹੋਏਗੀ। ਸੋ ਇਸ ਵਕਤ ਸਾਡੇ ਨਾਲ ਚੇਅਰਮੈਨ ਮੌਜੂਦ ਨੇ ਜੰਗਲਾਤ ਵਿਭਾਗ ਤੋਂ। ਪ੍ਰਧਾਨ ਜੀ, ਬਹੁਤ ਬਹੁਤ ਪਹਿਲਾਂ ਤੇ ਤੁਹਾਡੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਕਰ ਲਈ ਹੈ।
ਤੁਹਾਨੂੰ ਵੀ ਤੁਹਾਨੂੰ ਵੀ ਵਧਾਈਆਂ ਜੀ, ਮੁਬਾਰਕਾਂ ਜੀ, ਪੂਰੇ Punjab ਨੂੰ ਮੁਬਾਰਕਾਂ, ਕਿਉਂਕਿ Punjab ਦੀ ਜਨਤਾ ਨੇ ਜਿਹੜਾ ਇਹ ਫੈਸਲਾ ਲਿਆਂਦਾ, ਇਹ Punjab ਦੇ ਹਿੱਤ ਦੇ ਵਿੱਚ ਫੈਸਲਾ ਵਾ, ਕਿਉਂਕਿ ਜੇ ਚੰਗੀ ਸਰਕਾਰ ਬਣੂਗੀ ਤੇ ਜਨਤਾ ਦੇ ਚੰਗੇ ਤਰੀਕੇ ਨਾਲ ਕੰਮ ਹੋ ਸਕਣਗੇ। ਅਸੀਂ ਸਾਰੇ Punjab ਵਾਸੀਆਂ ਨੂੰ ਅਤੇ ਖਾਸ ਕਰਕੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਜਿਹੜਾ ਸੰਜੀਵ ਅਰੋੜਾ ਜੀ ਦੀ ਨੂੰ ਉੱਥੇ ਜਿੱਤ ਹਾਸਲ ਕਰਾਈ ਆ ਤੇ ਉਹ ਲੁ- ਲੁਧਿਆਣੇ ਵਾਲੇ ਲੋਕਾਂ ਦੀ ਸੂਝ-ਬੂਝ ਦੇ ਮੁਤਾਬਕ ਹੋਇਆ ਇਹ ਕੰਮ, ਕਿਉਂਕਿ ਜੇ ਸਰਕਾਰ ਦੇ ਵਿੱਚ ਬੰਦਾ ਰਹਿੰਦਾ ਦੀ ਸਰਕਾਰ ਦੇ ਵਿੱਚ ਉਹ ਜਿੱਤਦਾ ਬੰਦਾ ਤੇ ਉਹਦੀ ਡਿਵੈਲਪਮੈਂਟ ਇਲਾਕੇ ਦੀ ਉਹ ਡਿਵੈਲਪਮੈਂਟ ਕਰਾਊਗਾ, ਪਬਲਿਕ ਨੂੰ ਕੋਈ ਬੈਨੀਫਿਟ ਹੋਊਗਾ, ਕਿਉਂਕਿ ਇਹ ਜਿਹੜੇ Punjab ਦੀ ਜਨਤਾ ਵਾ ਬਹੁਤ ਸਮਝ ਦੇ ਨਾਲ ਕੰਮ ਕਰਦੀ ਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੇ ਹਾਂ। ਬਾਕੀ ਸਾਡੀ ਆਮ ਆਦਮੀ ਪਾਰਟੀ ਨੂੰ ਪੂਰਾ ਦੇਸ਼ ਇਸ ਵੇਲੇ ਪਸੰਦ ਕਰ ਰਿਹਾ, ਕਿਉਂਕਿ ਗੁਜਰਾਤ ਦੇ ਵਿੱਚ ਵੀ ਅੱਜ ਉੱਥੇ ਇੱਕ ਸੀਟ ਜਿਹੜੀ ਆਪਾਂ ਬੜੀ ਮਾਣ ਤੇ ਸ਼ਾਨ ਨਾਲ ਜਿੱਤੀ ਆ।
ਕਿੱਦਾਂ ਦੇਖਦੇ ਹੋ, ਕਿਤੇ ਨਾ ਕਿਤੇ ਵਿਰੋਧ 'ਚ ਚੱਲਦਾ ਹੀ ਵਿਰੋਧੀ ਪਾਰਟੀਆਂ ਵੱਲੋਂ, ਲੇਕਿਨ ਬਹੁਤ ਜ਼ਿਆਦਾ ਚਿੱਕੜ ਵਿਛਾਲਿਆ ਗਿਆ ਉੱਥੇ ਜਦੋਂ ਚੋਣਾਂ ਹੋਈਆਂ। ਭਾਰਤ ਭੂਸ਼ਣ ਆਸ਼ੂ ਵੱਲੋਂ ਬੜਾ ਵਿਰੋਧ ਕੀਤਾ ਗਿਆ ਪਾਰਟੀ ਦਾ, ਕਿਹਾ ਗਿਆ ਕਿ ਕਿਤੇ ਨਾ ਕਿਤੇ ਇਹਨਾਂ ਵੱਲੋਂ ਉੱਥੇ ਸਮਾਨ ਵੰਡਿਆ ਜਾ ਰਿਹਾ, ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਭੰਗ ਕੀਤਾ ਜਾ ਰਿਹਾ, ਵਿਰੋਧ ਬਹੁਤ ਚੱਲਿਆ, ਲੇਕਿਨ ਲੀਡ ਦੀ ਵੀ ਗੱਲ ਹੋ ਰਹੀ ਸੀਗੀ। ਸੋ ਹੁਣ ਜਦੋਂ ਰੁਝਾਨ ਆਉਣੇ ਸ਼ੁਰੂ ਹੋਏ ਆ, ਉਸ ਤੋਂ ਬਾਅਦ ਹੁਣ ਜਦੋਂ ਜਿੱਤ ਪੱਕੀ ਹੋ ਚੁੱਕੀ ਆ ਤੇ ਮਾਹੌਲ ਕੁਝ ਹੋਰ ਦੇਖਣ ਨੂੰ ਮਿਲ ਰਿਹਾ ਪੂਰੇ ਲੁਧਿਆਣੇ ਦੇ ਵਿੱਚ, ਗੁਜਰਾਤ ਦੇ ਵਿੱਚ ਵੀ ਜਿੱਤ ਹੋਈ ਹੈ, ਇਹਨੂੰ ਸੈਮੀਫਾਈਨਲ ਦੇਖਿਆ ਜਾ ਰਿਹਾ ਦੋ ਹਜ਼ਾਰ ਸਤਾਈ ਦਾ, ਤੇ ਕਿੱਦਾਂ ਦੇਖਦੇ ਹੋ? ਸਾਲ ਕੁ ਦਾ ਸਮਾਂ ਰਹਿ ਗਿਆ, ਦੂਜੀ ਪਾਰਟੀਆਂ ਨੇ ਤਾਂ ਕਮਰ ਕੱਸੇ ਕਰ ਲਏ ਸਤਾਈ ਦੇ, ਆਮ ਆਦਮੀ ਪਾਰਟੀ ਦੀਆਂ ਤਿਆਰੀਆਂ ਕਿੱਦਾਂ ਨੇ?
ਵੇਖੋ, ਆਮ ਆਦਮੀ ਪਾਰਟੀ ਦੀਆਂ ਤਿਆਰੀਆਂ ਤੁਸੀਂ ਖੁਦ ਦੇਖ ਚੁੱਕੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਆ ਗੱਲ ਜਿੰਨੀ ਗਰਾਊਂਡ ਤੇ ਕਰਦੀ ਆ ਉਨੀ ਉਸ ਵੇਲੇ ਉਹਨੂੰ ਨਿਭਾਉਂਦੀ ਆ, ਐਨ ਬਿਨ ਜਿੰਨਾ ਵਾਅਦਾ ਜਨਤਾ ਨਾਲ ਕਰਦੀ ਆ ਉਹਨੂੰ ਪੂਰਾ ਕਰਦੀ ਆ। ਤੇ ਬਾਕੀ ਕਈ ਕਈ ਪਾਰਟੀਆਂ ਹੁੰਦੀਆਂ, ਉਹਨਾਂ ਗੱਲਾਂ ਦੇ ਲਿਫਾਫੇ ਬਣਾਉਣੇ ਹੁੰਦੇ ਆ ਘਿਓ ਦੇ ਕੜਾਹ ਜਿਸ ਤਰ੍ਹਾਂ ਲਾਗੂ ਬਣਦੇ ਆ, ਪਰ ਗੱਲਾਂ ਦੇ ਕੜਾਹ ਨਹੀਂ ਬਣਦੇ, ਹੈ ਨਾ। ਲੋਕੀ ਜਿਹੜੇ ਗੱਲਾਂ ਦੇ ਕੜਾਹ ਬਣਾਉਂਦੇ ਉਹਨਾਂ ਨੂੰ Punjab ਦੀ ਜਨਤਾ ਨਹੀਂ ਪਸੰਦ ਕਰਦੀ। ਆਮ ਆਦਮੀ ਪਾਰਟੀ ਤਿੰਨ ਸਾਲ ਹੋ ਗਏ ਤਕਰੀਬਨ ਸਵਾ ਤਿੰਨ ਸਰਕਾਰ ਬਣੀ ਨੂੰ, ਜੋ ਲੋਕਾਂ ਨਾਲ Punjab ਦੀ ਜਨਤਾ ਨਾਲ ਵਾਅਦੇ ਕੀਤੇ ਉਹ ਇੱਕ ਇੱਕ ਕਰਕੇ ਪੂਰਾ ਕਰਨ ਜਾ ਰਹੀ। ਤੇ ਲਗਭਗ ਅਸੀਂ ਅੱਸੀ ਪਰਸੈਂਟ ਜਿਹੜੇ ਲੋਕਾਂ ਨਾਲ ਵਾਅਦੇ ਉਸ ਵੇਲੇ ਕੀਤੇ ਸੀ, ਮੰਨ ਲਓ ਅੱਸੀ ਪਰਸੈਂਟ ਅਸੀਂ ਪੂਰੇ ਕਰ ਦਿੱਤੇ ਆ। ਇਸ ਕਰਕੇ Punjab ਦੀ ਜਨਤਾ ਜਿੱਥੇ ਵੀ ਹੁਣ ਜੋ ਜਿਮਨੀ ਚੋਣਾਂ ਹੋ ਚੁੱਕੀਆਂ ਵਾ, ਪਹਿਲਾਂ ਇੱਧਰ ਜਲੰਧਰ ਵੀ ਤੁਸੀਂ ਵੇਖੀ ਆ, ਹੁਣ ਇੱਥੇ ਲੁਧਿਆਣੇ ਦੇਖ ਲਈ ਆ। ਇਹ ਉਸ ਤਰ੍ਹਾਂ ਕਹਿਣਾ ਤੇ ਕਰਨਾ ਬੜਾ ਸੌਖਾ ਨਹੀਂ ਹੁੰਦਾ, ਕਿਉਂਕਿ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਆ ਉਹ 'ਤੇ ਦੂਸ਼ਿਤਬਾਜ਼ੀ ਬਹੁਤ ਕਰਦੇ ਲੋਕ। ਦੂਜੀਆਂ ਪਾਰਟੀਆਂ ਨੇ ਉੱਥੋਂ ਮੁੱਲ ਖੜ ਖੜ ਕੇ ਲੋਕਾਂ ਨੂੰ ਪੈਸੇ ਦੇ ਦੇ ਧਰਨੇ ਵੀ ਲਵਾਏ ਆ ਕਿ ਆਮ ਪਾਰਟੀ ਸਰਕਾਰ ਨੂੰ ਬਦਨਾਮ ਕਰੀਏ, ਪਰ ਜਿਹੜੀ Punjab ਦੀ ਜਨਤਾ ਉਹ ਸਿਆਣੀ ਆ, ਉਹਨਾਂ ਨੇ ਸਮਝ ਦੇ ਨਾਲ ਇੱਕ ਫੈਸਲਾ ਲਿਆ ਕਿ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਆ ਇਹ Punjab ਦੇ ਜਨਤਾ ਦੇ ਭਲੇ ਦੀ ਜੇ ਗੱਲ ਕਰੂਗੀ ਤੇ ਆਮ ਆਦਮੀ ਪਾਰਟੀ ਕਰੂ, ਸ੍ਰੀ ਅਰਵਿੰਦ ਕੇਜਰੀਵਾਲ ਕਰੂ, ਸਰਦਾਰ ਭਗਵੰਤ ਸਿੰਘ ਜੀ ਮਾਨ ਕਰੂਗਾ।
ਕਿਉਂਕਿ ਤੁਸੀਂ ਸ਼ਾਇਦ ਜਾਣਦੇ ਹੋਵੋਗੇ, ਇੱਥੇ ਸਾਡੇ ਸੂਏ ਤੇ ਖਾਲ ਬਣਿਆਂ ਨੂੰ ਬੜੇ ਸਮੇਂ ਹੋ ਗਏ ਆ, ਪੰਜਾਹ ਸੱਠ ਸਾਲ ਹੋ ਗਏ ਜਦੋਂ ਦੇ ਸੂਏ ਤੇ ਖਾਲ ਬਣੇ ਆ, ਪਰ ਇਹਨਾਂ 'ਚ ਅਜੇ ਕਦੇ ਪਾਣੀ ਨਹੀਂ ਸੀ ਵੇਖਿਆ। ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਸਾਰੀਆਂ ਨਹਿਰਾਂ ਤੇ ਖਾਲ ਰੈਡੀ ਕਰਾ ਕੇ, ਖਿਲਾ ਕੇ, ਬਣਾ ਕੇ, ਇਸ ਵੇਲੇ ਸਾਰੀਆਂ ਨਹਿਰਾਂ ਤੇ ਖਾਲਾਂ ਦੇ ਵਿੱਚ ਪਾਣੀ ਜਿਸ ਤਰ੍ਹਾਂ ਹੜ੍ਹ ਵਗਦਾ ਇਸ ਤਰ੍ਹਾਂ ਵਗਣ ਦਿਆ ਵਾ। ਲੋਕੀ Punjab ਦੇ ਜਨਤਾ ਨੂੰ ਕਿਸੇ ਵੇਲੇ ਮੋਟਰਾਂ ਬੰਦ ਕਰਕੇ ਝੋਨਾ ਲਾਉਣ ਦੇ ਲੋਕ, Punjab ਦੀ ਜਨਤਾ ਇਹਨਾਂ ਕੰਮਾਂ ਨੂੰ ਵੇਖਦੀ ਆ।
ਪ੍ਰਧਾਨ ਸਾਹਿਬ ਨੂੰ ਤੁਹਾਡੇ ਬੜਾ ਯਕੀਨ ਸੀਗਾ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਫਿਕਰ ਨਾ ਕਰਿਓ, ਢੋਲ ਸੰਜੀਵ ਅਰੋੜਾ ਦੇ ਘਰ ਹੀ ਵੱਜਣੇ ਆ, ਤੇ ਹੁਣ ਢੋਲ ਵੱਜ ਵੀ ਰਹੇ ਆ। ਤੇ ਕਿਤੇ ਨਾ ਕਿਤੇ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜੋ ਕੁਝ ਹੁਣ ਸੋਚ ਰਹੇ ਆ, ਸੈਮੀ ਫਾਈਨਲ ਜਿਹੜਾ ਸਭ ਤੋਂ ਮੇਨ ਸੀਗਾ Punjab ਨੂੰ, ਪੂਰੇ ਸਾਰੇ Punjab ਦੀ ਨਿਗਾਹ ਉੱਥੇ ਟਿਕੀ ਹੋਈ ਸੀ ਕਿ ਜੇਕਰ ਇਸ ਵਾਰ ਆਮ ਆਦਮੀ ਪਾਰਟੀ ਲੈ ਗਈ ਜਾਂ ਹੋਰ ਕੋਈ ਪਾਰਟੀ ਅਗਰ ਕਿਤੇ ਨਾ ਕਿਤੇ ਜਿੱਤ ਜਾਂਦੀ ਹੈ ਤੇ ਫਿਰ ਸਤਾਈ ਵੀ ਉਹਨਾਂ ਦੀ ਹੈ। ਤੇ ਹੁਣ ਫਿਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਜੋਸ਼ ਦਾ ਫਿਰ ਫਰਕ ਪੈ ਗਿਆ ਲੱਗਦਾ?
ਬਹੁਤ ਜ਼ਿਆਦਾ ਜੀ। ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਬਹੁਤੇ ਯੋਧੇ ਤੇ ਜਸੀਲੇ ਆ। ਇਹਨਾਂ 'ਚ ਪਹਿਲਾਂ ਵੀ ਤੁਸੀਂ ਇਹਨਾਂ 'ਚ ਜੋਸ਼ ਵੇਖਿਆ ਵਾ ਦੋ ਹਜ਼ਾਰ ਬਾਈ 'ਚ ਵੀ, ਇਸ ਤਰ੍ਹਾਂ ਹੀ ਹੁਣ ਚੱਲ ਰਿਹਾ ਵਾ, ਸਤਾਈ 'ਚ ਵੀ ਇਸ ਤਰ੍ਹਾਂ ਹੀ ਤੁਸੀਂ ਵੇਖੋਗੇ, ਕਿਉਂਕਿ ਜੋਸ਼ ਤੇ ਹੋਸ਼ ਜਿਹੜੀ ਹੁੰਦੀ ਆ ਨਾ, ਇਹ ਦੋਵੇਂ ਰਲ ਕੇ ਕੰਮ ਕਰਨ ਤੇ ਬਹੁਤ ਵਧੀਆ ਹੋ ਜਾਂਦਾ ਵਾ। ਇਹ ਜਿਹੜੀ Punjab ਦੀ ਜਨਤਾ ਜਨਤਾ ਦੇ ਵਿੱਚ ਜੋਸ਼ ਵੀ ਆ ਤੇ ਹੋਸ਼ ਵੀ ਆ, ਇਹ ਵੇਖਦੇ ਆ ਵੀ ਵੋਟ ਕਿਹਨੂੰ ਪਾਉਣੀ ਚਾਹੀਦੀ, ਸਪੋਰਟ ਕਿਹਨੂੰ ਕਰਨੀ ਚਾਹੀਦੀ, ਸਾਡੇ ਕੰਮ ਕੌਣ ਕਰਦਾ ਵਾ ਜਾਂ ਸਾਡੇ ਹੈਸੀਅਤ ਦੀ ਮੁਤਾਬਕ ਜਿਹੜਾ ਸਾਡਾ ਮਤਲਬ ਫਿਕਰਮੰਦ ਕੌਣ ਵਾ। ਹੁਣ ਸਾਡਾ ਸਰਦਾਰ ਭਗਵੰਤ ਸਿੰਘ ਜੀ ਮਾਨ ਵਾ, ਇਹਨਾਂ ਨੇ ਵੇਖੋ ਪਹਿਲਾਂ ਹੈਲਥ ਲਈ ਕਿੱਡੇ ਵਧੀਆ ਕੰਮ ਕੀਤੇ ਪੂਰੇ Punjab 'ਚ, ਫਿਰ ਇਹਨਾਂ ਨੇ ਜਿਸ ਤਰ੍ਹਾਂ ਲਾ ਲਓ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਕਿੱਡੇ ਵਧੀਆ ਕੰਮ ਕੀਤੇ, ਕਿਸਾਨਾਂ ਵਾਸਤੇ ਵਧੀਆ ਕੀਤੇ, ਗਰੀਬ ਅਤੇ ਅਮੀਰ ਲਈ ਛੇ ਸੌ ਯੂਨਿਟ ਬੱਤੀ ਮਾਫ ਕੀਤੀ ਆ। ਜਿਵੇਂ ਹੁਣ ਅਲਟਰਾਸਾਊਂਡ ਦੇ ਟੈਸਟ ਜਿਹੜੇ ਆ ਉਹ ਵਿਚਾਰੇ ਗਰੀਬ ਅਮੀਰ ਨੂੰ ਕਈ ਵਾਰ ਨਹੀਂ ਸੀ ਉਹ ਕਰਾ ਪਾਉਂਦੇ ਤੇ ਕਈ ਗਰਭਵਤੀ ਬੀਬੀਆਂ ਦੇ ਕੇਸ ਖਰਾਬ ਹੋ ਜਾਂਦੇ ਸੀ, ਮੌਤ ਤੱਕ ਹੋ ਜਾਂਦੀ ਸੀ, ਪਰ ਉਹਨਾਂ ਨੇ ਪ੍ਰਾਈਵੇਟ ਕਰ ਦਿੱਤੇ ਆ। ਜਿੱਥੋਂ ਮਰਜ਼ੀ ਸਾਡੀ ਕਿਸੇ ਲੈਬੋਰਟਰੀ ਤੋਂ, ਸਾਡੇ ਕਿਤੇ ਹੈਲਥ ਯੂਨਿਟ ਤੋਂ ਅਸੀਂ ਪਰਚੀ ਕੱਟ ਕੇ ਦੇਣਗੇ ਡਾਕਟਰ ਦੇ, ਉਹਨਾਂ ਦਾ ਟੈਸਟ ਫ੍ਰੀ ਹੋਊ ਪ੍ਰਾਈਵੇਟ ਲੈਬੋਰਟਰੀਆਂ ਦੇ ਵਿੱਚ। ਇਸ ਕਰਕੇ ਬਹੁਤ ਵੱਡਾ Punjab ਸਰਕਾਰ ਗਰੀਬਾਂ ਅਤੇ ਅਮੀਰਾਂ ਲਈ, ਸਭ Punjab ਦੀ ਜਨਤਾ ਲਈ ਸੋਚ ਕੇ ਅੱਛੀਆਂ ਅੱਛੀਆਂ ਪਾਲਿਸੀਆਂ ਬਣਾ ਲਈ, Punjab ਦੀ ਜਨਤਾ ਨੂੰ ਪਸੰਦ ਕਰ ਰਹੀ ਆ। ਉਹਦਾ ਹੀ ਅੱਜ ਜਿੱਤ ਦਾ ਜਿਹੜਾ ਤੁਹਾਨੂੰ ਵੇਖ ਲਿਆ, ਜਿਹੜਾ ਫਤਵਾ ਬਹੁਤ ਵੱਡਾ ਲੁਧਿਆਣੇ ਤੋਂ ਅੱਜ ਜਿਹੜਾ ਸੰਜੀਵ ਅਰੋੜਾ ਜੀ ਨੂੰ ਮਿਲਿਆ ਵਾ, ਆਮ ਆਦਮੀ ਪਾਰਟੀ ਦੇ ਹੱਕ 'ਚ ਲੋਕਾਂ ਨੇ ਵੋਟ ਪਾਈ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਬਾਈ, ਕੀ ਕਹਿਣਾ ਚਾਹੁੰਦੇ ਹੋ, ਜਿੱਤ ਬਹੁਤ ਵੱਡੀ ਹੋਈ ਹੈ ਪਾਰਟੀ ਦੀ। ਸੋ ਕਿਤੇ ਨਾ ਕਿਤੇ ਜਦੋਂ ਦਾ ਮਾਹੌਲ ਬਣਿਆ ਸੀਗਾ ਇਲੈਕਸ਼ਨ ਦਾ, ਜਦੋਂ ਜਿਮਨੀ ਚੋਣਾਂ ਦਾ ਐਲਾਨ ਹੋਇਆ, ਸਾਰੇ Punjab ਦੀ ਨਿਗਾਹ ਉੱਥੇ ਸੀਗੀ ਕਿ ਜੇਕਰ ਇਸ ਵਾਰ ਉੱਥੇ ਸਰਕਾਰ ਬਣ ਗਈ ਤੇ ਫਿਰ ਉਹ ਸਤਾਈ ਦਾ ਇੱਕ ਸੈਮੀ ਫਾਈਨਲ ਮੰਨਿਆ ਜਾਏਗਾ ਕਿ ਪਹਿਲਾ ਇੱਕ ਕਦਮ ਆਪਾਂ ਕਹਿ ਸਕਦੇ ਹਾਂ ਕਿ ਉਹ ਜਿੱਤ ਦਾ ਪੱਕਾ ਹੋ ਗਿਆ।
ਜਿਹੜੀ ਸੰਜੀਵ ਅਰੋੜਾ ਜੀ ਦੀ ਜਿੱਤ ਹੋਈ ਆ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਚੰਗੇ ਕੰਮ ਨੇ Punjab ਵਿੱਚ, ਜੋ ਡਿਵੈਲਪਮੈਂਟ ਕੀਤੀ ਆ, ਉਹਦੇ ਤੇ ਮੋਹਰ ਆ ਤੇ ਇਸ ਗੱਲ ਦੀ ਨਿਸ਼ਾਨੀ ਆ ਕਿ ਆਮ ਆਦਮੀ ਪਾਰਟੀ ਨੂੰ ਜਿਹੜੇ ਲੋਕ ਆ ਉਹ ਪਸੰਦ ਕਰਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ Punjab ਦੇ ਸਰਕਾਰ ਬਣਾਏਗੀ, ਕਿਉਂਕਿ ਜੋ ਚੰਗੇ ਕੰਮ ਕੀਤੇ ਨੇ, ਜਿਵੇਂ ਵੀਆਈਪੀ ਕਲਚਰ ਨੂੰ ਘੱਟ ਕੀਤਾ ਪਾਰਟੀ ਨੇ। ਵੀਆਈਪੀ ਕਲਚਰ ਦੇ ਵਿੱਚ ਜਿਹੜੀਆਂ ਦੂਸਰੀਆਂ ਪਹਿਲਾਂ ਸੀ ਆਮ ਆਦਮੀ ਪਾਰਟੀ ਤੋਂ ਪਹਿਲੀਆਂ ਪਾਰਟੀਆਂ ਸੀਗੀਆਂ, ਉਹਨਾਂ ਦੀ ਜਿਹੜੀ ਜਿਹੜੀ ਰਾਜਨੀਤੀ ਸੀਗੀ ਉਹਦੇ ਵਿੱਚ ਉਹ ਪਿੰਡਾਂ ਦੇ ਵਿੱਚ ਲੋਕਾਂ ਨਾਲ ਲੜਾਈ ਝਗੜਾ ਕਰਾਉਂਦੇ ਸੀ, ਪਰਚੇ ਦਰਜ ਹੁੰਦੇ ਸੀਗੇ। ਜਿਹੜੀ ਪਰਚੇ ਦਰਜ ਹੋਣ ਦੀ ਦਰ ਉਹ ਬਹੁਤ ਜ਼ਿਆਦਾ ਘਟੀ ਹੈ ਆਮ ਆਦਮੀ ਪਾਰਟੀ ਦੇ ਵਿੱਚ। ਕਿਸੇ ਦੀ ਕਿਸੇ ਦੂਸਰੀ ਪਾਰਟੀ ਦੇ ਬੰਦੇ ਤੇ ਵੀ ਨਜਾਇਜ਼ ਪਰਚਾ ਨਹੀਂ ਹੋਇਆ ਆਮ ਆਦਮੀ ਪਾਰਟੀ ਵੱਲੋਂ। ਤੇ ਇਸ ਤੋਂ ਇਲਾਵਾ ਬਿਜਲੀ ਦੇ ਮੁੱਦੇ ਤੇ ਪਾਰਟੀ ਨੇ ਚੰਗਾ ਕੰਮ ਕੀਤਾ। ਪਾਰਟੀ ਦੇ ਲਈ ਇੱਕ ਚੈਲੰਜ ਸੀਗਾ ਕਿ ਬਿਜਲੀ ਫ੍ਰੀ ਕਰ ਦਿੱਤੀ ਆ ਤੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੇਗੀ ਤੇ ਛੇ ਮਹੀਨੇ ਵੀ ਨਹੀਂ ਨਿਕਲਣੇ, ਛੇ ਮਹੀਨੇ ਬਾਅਦ ਸਰਕਾਰ ਦੀ ਜਿਹੜੀ ਹਵਾ ਉਹ ਨਿਕਲ ਜਾਣੀ ਹੈ। ਜਿੱਥੇ ਕੋਈ ਵੀ ਜ- ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦਿੱਤੀਆਂ ਨੇ, ਐਡੇ ਵ- ਵੱਡੇ ਬਜਟ ਨੂੰ ਸੰਭਾਲਿਆ ਤੇ ਨਾਲ ਦੀ ਨਾਲ ਜਿੱਥੇ ਦੂਜੀਆਂ ਪਾਰਟੀਆਂ ਨੇ ਸਾਡੇ ਬਿਜਲੀ ਦੇ ਥਰਮਲ ਪਲਾਂਟ ਵੇਚੇ ਆ ਤੇ ਆਮ ਆਦਮੀ ਪਾਰਟੀ ਨੇ ਥਰਮਲ ਪਲਾਂਟ ਖਰੀਦੇ ਨੇ। ਜੋ Punjab ਦੀ ਪ੍ਰਾਪਰਟੀ ਸੀ, ਜਾਇਦਾਦ ਸੀ, ਉਹਨੂੰ ਵੇਚਿਆ ਨਹੀਂ, ਉਹਨੂੰ ਬਣਾਇਆ ਵਾ। ਇਹੀ ਇੱਕ ਅ, ਆਮ ਆਦਮੀ ਪਾਰਟੀ ਦੀ ਨਿਸ਼ਾਨੀ ਹੈ ਕਿ ਉਹ Punjab ਦੇ ਲਈ ਚੰਗੇ ਕੰਮ ਕਰ ਰਹੀ ਆ। ਇਸ ਤੋਂ ਇਲਾਵਾ ਬੱਤੀ ਤੇ ਜਿੱਥੇ ਚੰਗਾ ਕੰਮ ਕੀਤਾ, ਪਾਣੀਆਂ ਤੇ ਕਿਸਾਨਾਂ ਦੇ ਲਈ ਕਦੀ ਫਸਲ ਨਹੀਂ ਰੁਲੀ, ਕੋਈ ਧਰਨੇ ਨਹੀਂ ਲੱਗੇ। Punjab ਦਾ ਜਿਹੜਾ ਮਾਹੌਲ ਬਹੁਤ ਵਧੀਆ ਵਾ। ਨਸ਼ੇ ਦੇ ਮੁੱਦੇ ਤੇ ਪਾਰਟੀ ਕੰਮ ਕਰ ਰਹੀ ਆ ਬਹੁਤ ਵਧੀਆ, ਆਉਣ ਵਾਲੇ ਸਮੇਂ 'ਚ ਕਰਦੀ ਵੀ ਰਹੇਗੀ ਤੇ ਜਿਹੜੇ ਕੋਈ ਹੋਰ ਕੰਮ ਰਹਿੰਦੇ ਨੇ, ਉਹ ਵੀ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ 'ਚ ਪੂਰੇ ਕਰੇਗੀ। ਧੰਨਵਾਦ।
ਬਾਈ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੁਣ ਜਿੱਤ ਹੋ ਗਈ ਹੈ ਸੰਜੀਵ ਅਰੋੜਾ ਜੀ ਦੀ ਉੱਥੇ, ਅ, ਕਿਤੇ ਨਾ ਕਿਤੇ ਅ, ਸਾਰੇ Punjab ਦੀ ਨਿਗਾਹ ਤੇ ਹੈ ਹੀ ਸੀਗੀ, ਨਾਲ ਦੇ ਨਾਲ ਅੱਜ ਗੁਜਰਾਤ ਦੇ ਵਿੱਚ ਵੀ ਜਿੱਤ ਹੋਈ ਆਮ ਆਦਮੀ ਪਾਰਟੀ ਦੀ, ਕਹਿ ਸਕਦੇ ਹਾਂ ਡਬਲ ਵਿਕਟਰੀ ਜਿਵੇਂ ਦੋਵੇਂ ਪਾਸੇ ਹੋ ਗਈ ਹੈ। ਬਹੁਤ ਵੱਡਾ ਜੋਸ਼ ਦੇਖਣ ਨੂੰ ਮਿਲ ਰਿਹਾ ਵਰਕਰਾਂ ਦੇ ਵਿੱਚ ਪੂਰੇ Punjab ਭਰ ਦੇ ਵਿੱਚ, ਢੋਲ ਤੇ ਪਹਿਲਾਂ ਹੀ ਵੱਜਣੇ ਸ਼ੁਰੂ ਹੋ ਚੁੱਕੇ ਸੀਗੇ, ਤੇ ਕਿੰਨਾ ਕੁ ਜੋਸ਼ ਹੁਣ ਪਾਰਟੀ ਦੇ ਵਰਕਰਾਂ 'ਚ ਵੱਧ ਗਿਆ? ਸਤਾਈ ਦੀਆਂ ਚੋਣਾਂ ਨੂੰ ਲੈ ਕੇ ਬਾਕੀ ਪਾਰਟੀਆਂ ਨੇ ਤਿਆਰੀਆਂ ਕਰ ਲਈਆਂ ਨੇ, ਵਿਰੋਧ ਬਹੁਤ ਚੱਲਦਾ ਸੀਗਾ ਕਿਤੇ ਨਾ ਕਿਤੇ, ਪਰ ਹੁਣ ਜਦੋਂ ਜਿੱਤ ਹਾਸਲ ਹੋ ਗਈ ਹੈ, ਵਰਕਰਾਂ ਦੀ ਕੀ ਸੋਚ ਹੈ?
ਇਸ ਚੋਣ ਦੇ ਨਤੀਜੇ ਨੇ ਸਿੱਧ ਕਰ ਦਿੱਤਾ ਵਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਰਕਾਰ ਦੇ ਜਿਹੜੇ ਕੰਮ ਨੇ, ਉਹ ਬਿਲਕੁਲ ਲੋਕਾਂ ਦੀ ਸੋਚ ਮੁਤਾਬਕ ਹੋ ਰਹੇ ਨੇ। ਹਰ ਪੱਖੋਂ ਸਰਵਪੱਖੀ ਚੇਂਜ ਕੀਤੇ ਗਏ ਆ, ਬਹੁਤ ਵੱਡਾ ਬਦਲਾਅ ਕੀਤਾ ਗਿਆ ਵਾ। ਸਿਹਤ ਦੇ ਵਿਭਾਗ ਵਿੱਚ ਵੀ, ਸਿੱਖਿਆ ਦੇ ਵਿਭਾਗ ਵਿੱਚ ਵੀ, ਸਾਰੇ ਗਰੀਬ ਅਮੀਰ ਸਾਰਿਆਂ ਨੂੰ ਛੇ ਸੌ ਯੂਨਿਟ ਮਾਫ ਕੀਤਾ ਵਾ। ਹੋਰ ਵੀ ਬਹੁਤ ਸਾਰੇ ਪੱਖਾਂ ਦੇ ਵਿੱਚ ਸਰ ਸੜਕਾਂ ਦਾ ਨਵੀਨੀਕਰਨ ਕੀਤਾ ਗਿਆ ਵਾ। ਸਿਹਤ ਦੇ ਵਿੱਚ ਫ੍ਰੀ ਦਵਾਈ, ਫ੍ਰੀ ਟੈਸਟ ਉਹ ਕੀਤੇ ਗਏ ਆ। ਇਸ ਕਰਕੇ ਇਹ ਸਿਲੈਕਸ਼ਨ ਨੇ ਸਿੱਧ ਕਰ ਦਿੱਤਾ ਇਹਨਾਂ ਚੋਣ ਦੇ ਨਤੀਜੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਦੇ ਕਿ ਲੋਕਾਂ ਨੂੰ ਕੰਮ ਪਸੰਦ ਨੇ, ਉਹਨਾਂ ਨੇ ਬਹੁਤ ਵੱਡੀ ਜਿੱਤ ਦਿੱਤੀ ਆ। ਸਾਰੇ ਹੀ ਲੁਧਿਆਣੇ ਦੇ ਕੀ Punjab ਦੇ ਸਾਰੇ ਹੀ ਆਮ ਆਦਮੀ ਪਾਰਟੀ ਵਰਕਰਾਂ ਨੂੰ ਮੈਂ ਇਸ ਜਿੱਤ ਦੀ ਵਧਾਈ, ਬਹੁਤ ਬਹੁਤ ਵਧਾਈ ਦਿੰਦਾ ਵਾਂ, ਬਹੁਤ ਬਹੁਤ ਮੁਬਾਰਕ।
ਬਾਈ, ਕਿੱਦਾਂ ਦੇਖਦੇ ਹੋ ਜਿਹੜਾ ਵਿਰੋਧ ਚੱਲਦਾ ਸੀਗਾ, ਲੋਕ ਤੇ ਕਹਿੰਦੇ ਸੀਗੇ ਸਰਕਾਰ ਨੂੰ ਤਜਰਬਾ ਹੈ ਨਹੀਂ, ਦਿੱਲੀਓਂ ਚੱਲਦੀ ਹੈ ਤੇ Punjab ਦੇ ਲੋਕਾਂ ਨੇ ਬਾਅਦ ਵਿੱਚ ਰਹਿਣ ਨਹੀਂ ਦੇਣਾ, ਲੇਕਿਨ ਜਦੋਂ ਰੁਝਾਨ ਆਇਆ, ਹੁਣ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਸ਼ਾਇਦ ਉਹ ਸਾਰਾ ਮਾਹੌਲ ਹੀ ਬਦਲ ਗਿਆ ਇੱਕਦਮ।
ਇਹ ਜੀ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ ਵਾ, ਉਹਨਾਂ ਦਾ ਕੰਮ ਹੁੰਦਾ ਵਾ ਕਿ ਜਿਹੜੀ ਸੱਤਾ ਦੇ ਵਿੱਚ ਸਰਕਾਰ ਹੋਵੇ ਉਹਦੇ 'ਤੇ ਤੋਹਮਤਾਂ ਲਾਉਣੀਆਂ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਬਹੁਤ ਹੀ ਸੁਲਝੇ ਹੋਏ ਇਨਸਾਨ ਨੇ। ਉਹਨਾਂ ਨੇ ਜੋ ਪਬਲਿਕ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਦੇ ਮੁਤਾਬਕ ਉਹ ਕੰਮ ਕਰ ਰਹੇ ਨੇ ਔਰ ਜਨਤਾ ਉਹਨਾਂ ਨੂੰ ਫਤਵਾ ਦੇ ਰਹੀ ਆ। ਆ ਹੁਣੇ ਹੀ ਤੁਸੀਂ ਕੁਝ ਸਮਾਂ ਤੋਂ ਪਹਿਲਾਂ ਹੀ ਲੁਧਿਆਣੇ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੋਈ ਸੀ, ਉਹਦੇ ਵਿੱਚ ਤੁਸੀਂ ਵੇਖਿਆ ਕਿੱਡੀ ਤਗੜੀ ਲੀਡ ਦੇ ਨਾਲ ਜਨਤਾ ਨੇ ਜਿਹੜੀ ਆ ਉਹ ਸੀਟ ਪਾਰਟੀ ਦੀ ਝੋਲੀ ਪਾਈ ਆ। ਉਹ ਸਾਡੇ ਸੀ ਐਮ ਭਗਵੰਤ ਸਿੰਘ ਮਾਨ ਦੀ ਕੰਮਾਂ ਦੀ ਬਦੌਲਤ ਹੀ ਉਹ ਪਾਈ ਆ ਔਰ ਪਾਰਟੀ ਦੇ ਜਿਹੜੇ ਵਰਕਰ ਆ, ਜਿਹੜੇ ਆ ਆਪਣੇ ਤਨਦੇਹੀ ਦੇ ਨਾਲ ਉੱਥੇ ਕੰਮ ਕਰ ਰਹੇ ਨੇ। ਕੰਮ ਵੀ ਤਾਂ ਹੀ ਹੁੰਦਾ ਜੇ ਉਹਨਾਂ ਦੇ ਜਿਹੜੇ ਉੱਪਰ ਵਾਲੇ ਅਹੁਦੇਦਾਰ ਆ, ਜੇ ਉਹ ਕੰਮ ਸਹੀ ਕਰਨ ਤੇ ਥੱਲੇ ਜਿਹੜੇ ਛੋਟੇ ਵਰਕਰ ਆ ਉਹਨਾਂ ਦਾ ਵੀ ਜੀਅ ਕਰਦਾ ਵੀ ਅਸੀਂ ਕੰਮ ਜਿਹੜਾ ਦਿਲੋਂ ਕਰਾਂਗੇ ਤਾਂ ਕਿ ਸਾਨੂੰ ਕੋਈ ਕੋਈ ਬੁਰਾਈ ਨਾ ਦੇਵੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਾਂਦੇ ਜਾਂਦੇ, ਅ, ਜਿਹੜੇ ਵਰਕਰ ਨੇ, ਜਿਹੜੇ ਹੋਰ ਲੋਕ ਨੇ ਜਿਨ੍ਹਾਂ ਨੇ ਫਤਵਾ ਦਿੱਤਾ, Punjab ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ Punjab ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਵੇਖੋ ਜੀ, ਸੱਤਰ ਸਾਲ ਹੋ ਗਏ ਆ ਲੋਕਾਂ ਨੂੰ ਇਹ ਜਿਹੜੀਆਂ ਸ- ਪਹਿਲਾਂ ਸਰਕਾਰਾਂ ਸੀ, ਇਹ ਠੱਗਦੀਆਂ ਰਹੀਆਂ ਨੇ, ਬੇਵਕੂਫ ਬਣਾਉਂਦੀਆਂ ਰਹੀਆਂ ਨੇ, ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਆ, ਇਹਨਾਂ ਨੇ ਜੋ ਵਾਅਦੇ ਕੀਤੇ ਆ ਤੇ ਵਾਅਦਿਆਂ ਤੇ ਖਰੇ ਉਤਰੇ ਆ ਤੇ ਜਨਤਾ ਦੇ ਹੱਕਾਂ ਦੇ ਵਿੱਚ ਇਹਨਾਂ ਨੇ ਸਾਰੇ ਫੈਸਲੇ ਲਏ ਆ। ਤੇ ਮੈਂ ਇਹੀ ਕਹੂੰਗਾ ਵੀ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀ ਇਲੈਕਸ਼ਨ ਆ, ਉਹਦੇ ਵਿੱਚ ਜਿਨ੍ਹਾਂ ਜਿਹੜੀ ਪਾਰਟੀ ਕੰਮ ਕਰ ਰਹੀ ਆ, ਜਿਨ੍ਹਾਂ ਨੇ ਵਾਅਦੇ ਪੂਰੇ ਕੀਤੇ ਆ, ਉਹਦਾ ਸਾਥ ਦੇਣ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖਿਆ, ਵਰਕਰਾਂ ਨੇ ਕਿਹਾ ਕਿ ਹੁਣ ਜਿਹੜੀ ਉਹ ਜਿੱਤ ਸਤਾਈ ਦੀ ਵੀ ਤਕਰੀਬਨ ਪੱਕੀ ਹੋ ਚੁੱਕੀ ਹੈ, ਕਿਉਂਕਿ ਸੈਮੀਫਾਈਨਲ ਦੇਖਿਆ ਜਾ ਰਿਹਾ ਸੀਗਾ ਲੁਧਿਆਣਾ ਜ਼ਿਮਨੀ ਚੋਣਾਂ ਨਾਲ ਵੱਡੀ ਜਿੱਤ ਉੱਥੇ ਹੋਈ ਹੈ, ਗੁਜਰਾਤ ਦੇ ਵਿੱਚ ਵੀ ਜਿੱਤ ਹੋਈ ਹੈ। ਸੋ ਦੇਖਦੇ ਹਾਂ ਹੋਰ ਕਿੱਥੇ ਕਿੱਥੇ Punjab ਦੇ ਵਿੱਚ ਵਰਕਰਾਂ ਦੇ ਵਿਚਾਲੇ ਜਸ਼ਨ ਦੇਖਣ ਨੂੰ ਮਿਲਦਾ ਹੈ ਤੇ ਕਿੰਨੇ ਕੁ ਲੋਕ Punjab ਦੇ ਜਿਹੜੇ ਨੇ ਫਤਵਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਹੱਥ ਦਿੰਦੇ ਨੇ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਧੰਨਵਾਦ।
ਇਸ ਤਰ੍ਹਾਂ ਵੇਖਦੇ ਆ ਸੰਜੀਵ ਅਰੋੜਾ ਜੀ ਜਿਮਨੀ ਚੋਣ ਜਿਹੜੀ ਹੈ ਜਿੱਤ ਚੁੱਕੇ ਤੇ ਤੁਹਾਡੇ ਘਰ ਜਸ਼ਨ ਮਨਾਇਆ ਜਾ ਰਿਹਾ।
ਵੇਖੋ ਜੀ, ਇਹ ਭਗਵੰਤ ਮਾਨ ਜਿਹੜੀ ਸਰਕਾਰ ਹੈ ਨਾ, ਉਹਨੂੰ ਲੋਕੀ ਪਸੰਦ ਕਰਦੇ ਪਏ ਆ। ਜੇ ਪਸੰਦ ਕੀਤਾ ਤੇ ਵੇਖੋ ਐਤਕੀ ਜਿੱਤ ਗਏ ਆ, ਜਿਮਨੀ ਚੋਣ ਜਿਹੜੀ ਉਹ ਜਿੱਤ ਗਏ ਆ। ਇਹ ਸਿਹਰਾ ਭਗਵੰਤ ਸਿੰਘ ਮਾਨ ਨੂੰ ਜਾਂਦਾ ਵਾ, ਮਾਨ ਸਰਕਾਰ ਨੂੰ ਜਾਂਦਾ ਵਾ। ਤੇ ਜਿਹੜੇ ਸੰਗਤ ਜੋ ਵੀ ਸਾਡੇ ਬਲਾਕ ਪ੍ਰਧਾਨ ਸਾਰੇ ਆਏ ਨੇ, ਸਾਡੀ ਜ਼ਿਲ੍ਹਾ ਪ੍ਰਧਾਨ ਅੰਜੂ ਵਰਮਾ ਜੀ ਵੀ ਆਏ ਆ, ਸਾਰੇ ਜਿਹੜੇ ਆਏ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਕਿ ਸਾਡੇ ਘਰੇ ਆਏ ਆ ਤੇ ਖੁਸ਼ੀਆਂ ਸਾਰੀਆਂ ਸਾਂਝੀਆਂ ਹੀ ਮਨਾਉਣ ਦੇ, ਪਾਰਟੀ ਦੀ ਖੁਸ਼ੀਆਂ ਵਾ, ਇਹ ਪਾਰਟੀ ਦਾ ਪਰਿਵਾਰ ਆ ਤੇ ਸਾਰੇ ਰਲ ਮਿਲ ਕੇ ਖੁਸ਼ੀਆਂ ਸਾਂਝੀਆਂ ਕਰਨ ਦੇ ਆ ਜੀ।
ਦੋ ਹਜ਼ਾਰ ਸਤਾਈ ਕਿਸ ਤਰ੍ਹਾਂ ਵੇਖਦੇ ਜੋ?
ਦੋ ਹਜ਼ਾਰ ਸਤਾਈ ਵੇਖ ਲਓ ਜੀ, ਅੱਜ ਤੋਂ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਦੋ ਹਜ਼ਾਰ ਸਤਾਈ ਜਿਹੜੀ ਆ ਆਉਣ ਵਾਲੀ ਆਪਣੀ Punjab ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਬਣੂਗੀ।
ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੁਣ ਘਰ ਵਿੱਚ?
ਤਿਆਰੀਆਂ ਮਹਾਰਾਜ ਦੀ ਕਿਰਪਾ ਨਾਲ ਜੋ ਘਰ ਦੇ ਵਿੱਚ ਤੇਲ ਫੁੱਟ ਆ ਗਿਆ ਸੀ, ਉਹ ਸਾਰਾ ਰ- ਰਲ ਮਿਲ ਕੇ ਚਲੋ ਇਦਾਂ ਕੀਤਾ ਵਾ। ਸ- ਸੇਵਾ ਲੱਡੂ ਵੰਡੇ ਗਏ ਨੇ ਚਾਹ ਨਾਲ ਤੇ ਨਾਲ ਆਪਾਂ ਕੁਲਚੇ ਛੋਲੇ ਜਿਹੜੇ ਉਹ ਸੰਗਤ ਸਾਰੀ ਰਲ ਮਿਲ ਕੇ ਚਲੋ ਖਾਧੇ, ਹੋਰ ਕੀ ਕਹਿ ਸਕਦੇ ਹਾਂ।
ਠੀਕ ਹੈ ਜੀ।